ਵੀ ਕਰ ਲਓ ਚੈੱਕ ਬਾਈ। ਸਟਾਰਟਿੰਗ ਸ਼ੂਟਿੰਗ ਓਕੇ ਆ ਟਰੈਕਟਰ ਦੀ।
ਅਸਲ ਦੇ ਵਿੱਚ ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਕਹਿੰਦੇ ਵੀ ਚਾਹੇ 8 ਲੈ ਲਓ ਚਾਹੇ 7 ਲੈ ਲਓ, ਵੀ ਸਬਸਿਡੀ 50,000 ਹੀ ਹੋਣੀ, 50,000 ਸਬਸਿਡੀ ਹੋਣੀ।
50,000 ਆਉਣੀ ਆ। ਠੀਕ ਹੈ। ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਇੱਕ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਲਾਡੀ ਵੀਰਾਂ ਉਹਨਾਂ ਨੇ ਰੋਟਾਵੇਟਰ ਸੇਲ ਕਰਿਆ ਜੀ ਨਵਾਂ। ਤੇ ਜਿੱਦਾਂ ਹੁਣ ਸਬਸਿਡੀਆਂ ਨਿਕਲੀਆਂ ਵੀ ਦੀਆਂ ਬਾਈ ਇਹਨਾਂ ਦੇ ਬਹੁਤ ਵਧੀਆ ਰੋਟਾਵੇਟਰ ਵਿਕੇ ਆ ਬਾਈ। ਇਹ ਸਬਸਿਡੀਆਂ ਜਿਹੜੀਆਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ, ਜਿਹੜੇ SC caste ਵਾਲੇ ਉਹਨਾਂ ਦੀ ਸਬਸਿਡੀਆਂ ਭਰ ਹੋਈਆਂ ਸੀ ਬਾਈ ਇਹ। ਤੇ ਕਈ ਵੀਰਾਂ ਨੇ ਜਿਹੜੀਆਂ ਸਬਸਿਡੀਆਂ ਲੈ ਕੇ ਗਾਹਾਂ ਤੋਂ ਗਾਹਾਂ ਇੱਕ ਦੂਜੇ ਨੂੰ ਵੀ ਦਿੱਤੀਆਂ। ਤੇ ਫਾਰਮ ਟਰੈਕ ਸੋਰੀ ਸੋਨਾਲੀਕਾ 60 RX ਆ ਬਾਈ ਇਹਨਾਂ ਕੋਲ, ਤੇ ਉਹ ਲੈ ਕੇ ਚੱਲੇ ਆ 7 ਫੁੱਟਾ ਰੋਟਾਵੇਟਰ। ਤੇ ਸੁਪਰ ਸੀਡਰ ਵੀ ਬਾਈ ਹਜੇ ਦੋ ਰਹਿ ਗਏ ਬਾਈ ਇਹਨਾਂ ਕੋਲ, ਬਾਕੀ ਤਾਂ ਬੁੱਕ ਲਏ ਤੇ ਸਾਰੇ ਹੀ। ਲੋ ਜੀ ਬਾਈ ਜਿਹੜਾ ਆਹ ਰੋਟਾਵੇਟਰ ਦੇਣ ਲੱਗਿਆ ਇਹ 8 ਫੁੱਟਾ ਏ, ਮੈਨੂੰ ਪਹਿਲਾਂ 7 ਫੁੱਟੇ ਦਾ ਭੁਲੇਖਾ ਪੈ ਗਿਆ। ਤੇ ਲਾਡੀ ਬਾਈ ਨੇ ਬਾਈ ਤਵੀਆਂ ਤੁਵੀਆਂ ਲਾਤੀਆਂ ਕਸਤੀਆਂ। ਤੇ ਬਾਈ
ਆ ਵੀ ਖੁੱਲੀ ਦੇ।
ਇਹਨਾਂ ਕੋਲ ਬੰਦਾ ਇੱਕ ਹੋਰ ਨਵਾਂ ਆ ਗਿਆ। ਲਾਡੀ ਬਾਈ ਬੰਦਾ ਨਵਾਂ ਆ ਗਿਆ ਆਪਣੇ ਕੋਲ ਇੱਕ ਹੋਰ।
ਹਾਂਜੀ ਹਾਂ, ਇਹ ਉਹਦਾ ਭਾਈ ਆ ਜਸ਼ਨ ਦਾ, ਉਹਦਾ ਭਾਈ ਉਹ ਆ, ਚਾਚੇ ਦਾ ਮੁੰਡਾ ਉਹਦੇ ਦਾ।
ਅੱਛਾ ਅੱਛਾ, ਜਸ਼ਨ ਦਾ ਭਰਾ ਏ। ਠੀਕ ਆ ਠੀਕ ਆ ਠੀਕ ਆ ਠੀਕ ਆ।
ਦੋਏ ਆਪਣੇ ਕੋਲੇ ਲੱਗ ਕਰਦੇ ਆ,
ਲਾਡੀ ਵੀਰੇ ਇਹਦੇ ਦੋਹੇ ਪਾਸੇ ਡਿਸਕਾਂ ਹੈ ਨਾ, ਇਹ ਟੌਪ ਮਾਡਲ ਆ 8 ਫੁੱਟਾ।
ਦੋਏ ਟਾਪ ਮਾਡਲ ਆ ਇਹ। ਹਾਂ, ਸਭ ਤੋਂ ਟਾਪ ਮਾਡਲ
ਠੀਕ ਆ ਠੀਕ ਆ। ਲੋ ਜੀ ਬਾਈ ਇਹ ਸ਼ਕਤੀਮਾਨ ਦਾ 8 ਫੁੱਟਾ ਟੌਪ ਮਾਡਲ ਹੈ ਇਹ ਬਾਈ ਕਹਿੰਦਾ। ਇਹਦੇ ਦਬੱਲੇ ਹੀ ਤਵੀਆਂ ਦੀ ਆਪਸ਼ਨ ਮਿਲਦੀ ਹੈ ਜੀ। ਠੀਕ ਆ, ਕਰੋ ਜੀ ਚੈੱਕ। ਆਹ ਬਾਈ ਇਹਨਾਂ ਕੋਲ 6 ਫੁੱਟਾ ਪਿਆ ਜੀ, 6 ਫੁੱਟਾ ਇੱਕ 7 ਫੁੱਟਾ ਪਿਆ।
ਆਲੂ ਆਏ ਨੇ ਨਵੇਂ,
90 ਆ ਵੀ ਡੈਸ਼ਮੈਨ ਸਹੀ ਕਰੀ।
ਕੰਧ ਫੇਰ ਹੋ ਗਈ
ਲਾਡੀ ਵੀਰੇ ਇਹ ਆਪਣਾ ਜਿਹੜੇ ਸਬਸਿਡੀ ਨਿਕਲੀ ਉਹਦੇ ਵਿੱਚ ਚੱਲਿਆ ਰੋਟਾਵੇਟਰ ਇਹ?
ਵੀਰੇ। ਹਾਂ, ਸਬਸਿਡੀ ਨਿਕਲੀ ਹੋਈ ਸੀ ਬਾਈ ਉਹਨਾਂ ਦੀ, ਤੇ 8 ਫੁੱਟ ਦੀ ਸਬਸਿਡੀ ਨਿਕਲੀ ਸੀਗੀ, ਤੇ ਉਹਨਾਂ ਬਾਈ ਉਹਨੀ ਲੈ ਕੇ ਚੱਲੇ ਨੇ ਸਬਸਿਡੀ ਤੇ।
ਠੀਕ ਆ ਠੀਕ ਆ। 8 ਫੁੱਟੇ ਤੇ ਬਾਈ ਕਿੰਨੀ ਸਬਸਿਡੀ ਮਿਲ ਰਹੀ ਹੈ ਇਸ ਟਾਈਮ?
ਸਬਸਿਡੀ ਦੇਖੋ ਜੀ, ਵਿੱਚ ਤਾਂ ਕਹੀ ਜਾਂਦੇ ਵੀ 8 ਫੁੱਟੇ ਤੇ 60,000 ਹੋਣੀ ਆ, 7 ਤੇ 50 ਹੋਣੀ ਆ, ਪਰ ਅਸਲ ਦੇ ਵਿੱਚ ਜਿੱਥੇ ਤੱਕ ਸਾਨੂੰ ਪਤਾ ਲੱਗਿਆ, ਕਹਿੰਦੇ ਵੀ ਚਾਹੇ 8 ਲੈ ਲਓ ਚਾਹੇ 7 ਲੈ ਲਓ, ਵੀ ਸਬਸਿਡੀ 50,000 ਹੀ ਹੋਣੀ, 50,000 ਸਬਸਿਡੀ ਹੋਣੀ।
ਹਾਂ ਹਾਂ। ਅੱਛਾ, 50,000 ਆਉਣੀ ਆ। ਠੀਕ ਆ, ਮਤਲਬ ਕਿ ਰੋਟਾਵੇਟਰ ਜਿਹੜਾ ਮਰਜ਼ੀ ਆ, ਕੰਪਨੀ ਜਿਹੜੀ ਮਰਜ਼ੀ ਦਾ ਹੋਵੇ।
ਰੂਟਾਵੇਟਰ ਜਿਹੜਾ ਮਰਜ਼ੀ ਹੋਵੇ, ਜਿਹੜੀ ਮਰਜ਼ੀ ਕੰਪਨੀ ਦਾ ਹੋਵੇ, ਹਾਂ
ਠੀਕ ਆ, ਚਾਹੇ ਰੋਟਾਵੇਟਰ 80,000 ਦਾ ਹੀ ਆ,
ਜਿਹੜਾ ਮਰਜ਼ੀ ਕੰਪਨੀ ਦਾ ਹੋਵੇ, ਸਬਸਿਡੀ ਪਾਸ ਹੋਵੇ, ਬਸ
ਉਹਦੇ ਤੇ ਜਾਣੀ ਕਿ ਸਬਸਿਡੀ ਪਾਸ ਹੋਵੇ।
ਪਾਸ ਹੋਵੇ। ਪੰਚਿੰਗ ਨੰਬਰ ਲੱਗਦਾ ਇੱਕ, ਉਹ ਪੰਚਿੰਗ ਨੰਬਰ ਲੱਗਿਆ ਚਾਹੀਦਾ।
ਠੀਕ ਆ ਵੀਰੇ, ਓਕੇ।
ਹਾਂ
ਮਤਲਬ ਕਿ ਜੋ ਵੀ ਉਹਨਾਂ ਦੀ ਸ਼ਰਤਾਂ।
ਤੇ ਉਹ ਹਾਂ ਉਹਨਾਂ ਦੀਆਂ ਸ਼ਰਤਾਂ ਨੇ।
ਠੀਕ ਆ ਵੀਰੇ। ਤੇ ਸਬਸਿਡੀਆਂ ਦਾ ਮੇਰੇ ਹਿਸਾਬ ਨਾਲ ਬਹੁਤ ਨਿਕਲੀਆਂ ਲੋਕਾਂ ਨੇ, ਹੋਰ ਇੱਧਰ ਉੱਧਰੋਂ ਬਹੁਤ ਲਏ ਆ ਰੋਟਾਵੇਟਰ ਹਨਾ।
ਬਾਈ ਚੱਲ ਬਹੁਤ ਸਬਸਿਡੀਆਂ ਬਾਈ ਬਹੁਤ ਨਿਕਲੀਆਂ ਨੇ
ਇੱਕ ਗੱਲ ਹੋਰ ਦੇਖੀ ਆ, ਲੋਕਾਂ ਨੇ ਜ਼ਿਆਦਾਤਰ ਘੱਟ ਰੇਟ ਵਾਲੇ ਲਏ ਆ ਵੱਧ।
ਐਤਕੀ ਨਾ, ਜਿਨ੍ਹਾਂ ਦੀ ਸਬਸਿਡੀ ਨਿਕਲੀ ਆ ਸਾਰਿਆਂ ਬਾਈਆਂ ਨੇ ਜਿਵੇਂ ਘੱਟ ਰੇਟ ਵਾਲੀ ਲਏ ਆ, ਜਿਵੇਂ ਲੱਖ ਵਾਲਾ, 80,000 ਵਾਲਾ।
ਹਾਂ, ਘੱਟ ਲੱਖ ਵਾਲਾ।
ਹਾਂ ਆਪਣੇ ਵਧੀਆ ਵਿਕ ਗਏ।
ਹਾਂ ਠੀਕ ਆ, ਚਲੋ ਆਪਣੇ ਵਧੀਆ ਵਿਕ ਗਿਆ ਇਹਦਾ। ਠੀਕ ਆ ਜੀ।
ਹਾਂ ਆਪਣੇ ਵੀ ਆਪਣਾ ਥੋੜਾ ਜਿਹਾ ਨਾ ਮਹਿੰਗਾ ਜ਼ਿਆਦਾ,
ਲਾਡੀ ਐਂ ਵੀਰੇ ਜਿਹੜਾ ਮਹਿੰਗਾ, ਹਾਂ ਮਹਿੰਗੇ ਕਰਕੇ ਬਾਈ ਜ਼ਰੂਰ ਫਰਕ ਹੈ।
ਪਰ ਜਿਹੜੇ ਆ ਬਾਈ ਉਹਨੀ ਲੈਣ ਆਏ ਆ, ਇਹ ਕਹਿੰਦੇ ਸਾਡੇ ਕੋਲ ਚੱਲਦਾ ਰੂਟਾਵੇਟਰ, ਆਪਾਂ ਥੋੜਾ ਕਹਿੰਦਾ ਹੋਰ ਕੰਪਨੀ ਦਾ ਚੱਲਦਾ ਸੀਗਾ।
ਹਾਂ, ਸ਼ਕਤੀਮਾਨ ਦਾ ਜੀ। ਠੀਕ ਆ,
ਹੁਣ ਆਪਾਂ ਵੀਡੀਓ ਦੇ ਵਿੱਚ ਨਾਂ ਨਹੀਂ ਲੈਣਾ ਕਿਉਂਕਿ ਹਰੇਕ ਚੀਜ਼ ਦੀ ਵਧੀਆ ਕੁਆਲਿਟੀ ਹੁੰਦੀ ਆ ਬਾਈ, ਸਾਰੇ ਜੁੜੇ ਹੋਏ ਨੇ ਤੇ ਹਰੇਕ ਚੀਜ਼ ਵਧੀਆ ਕੁਆਲਿਟੀ ਦੀ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿਣਾ।
ਠੀਕ ਆ। ਹੁਣ ਆਪਣੇ ਨਾਲ ਬੰਦੇ ਸਾਰੇ ਹੀ ਜੁੜੇ ਹੋਏ ਆ, ਵਧੀਆ ਚੱਲਦੇ ਆ। ਚੀਜ਼ ਕੋਈ ਨਹੀਂ ਵੀਰੇ ਮਾੜੀ।
ਹੁਣ ਇਹ ਬਾਈਆਂ ਕੋਲੋਂ ਚੱਲਦਾ ਸੀਗਾ ਜੀ, 8 ਫੁੱਟਾ ਚੱਲਦਾ ਸੀਗਾ, ਤੇ ਉਹ ਕਹਿੰਦਾ ਬਾਈ ਮੈਂ ਤਾਂ ਜਾਣੀ ਕਿ ਅਸੀਂ ਜੱਦਾ ਚੱਲਦਾ ਇੱਕ ਵਾਰ ਬਲੇਡ ਵੀ ਬਦਲਾ ਲਏ, ਤੇ ਉਹਦਾ ਕਹਿੰਦਾ ਵੀ ਇੱਕ ਤਾਂ ਉਹ ਕੰਬਦਾ ਜ਼ਿਆਦਾ, ਹਾਂ ਦੜ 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 ਜੀ ਕਰੀ ਜਾਂਦਾ, ਕਹਿੰਦਾ ਟਰੈਕਟਰ ਦੀਆਂ ਵਿੱਚੋਂ ਲਿੰਕਾਂ ਲੁੰਕਾਂ ਜਿਹੀਆਂ ਸਾਲੀਆਂ ਢਿੱਲੀਆਂ ਹੋ ਜਾਂਦੀਆਂ।
ਹਾਂ, ਅੱਛਾ ਜੀ, ਓਕੇ, ਅੱਛਾ, ਠੀਕ ਹੈ ਵੀਰੇ, ਬਸ ਠੀਕ ਹੈ, ਠੀਕ ਹੈ ਜੀ।
ਦੂਏ ਨੰਬਰ ਤੇ ਕਹਿੰਦਾ ਉਹ ਇੱਕ ਸਾਈਡ ਤੋਂ ਨਾ ਗੇਅਰ ਜਿਹਾ ਉਹਦਾ ਚੋਈ ਗਿਆ, ਕਹਿੰਦਾ ਫਿਰ ਅਸੀਂ ਉਹਨਾਂ ਤੋਂ ਹੀ ਸਪੇਅਰ ਪਾਰਟ ਲੈਣ ਗਏ, ਉਹਦੇ ਨਾ ਮਤਲਬ ਗੇਅਰ 'ਚ ਤੇੜ ਆ ਗਈ ਸੀ ਬਾਡੀ 'ਚ, ਅਸੀਂ ਕਿਹਾ ਵੀ ਚੱਲ ਬਾਡੀ ਮਿਲ ਜੂਗੀ।
ਹਾਂ, ਅੱਛਾ, ਠੀਕ ਹੈ, ਠੀਕ ਆ,
ਕਹਿੰਦਾ ਉਹ ਬਾਡੀ ਵੀ ਕਹਿੰਦਾ ਉਹ ਕਹਿੰਦੇ ਵੀ ਸਾਡੇ ਕੋਲ ਬਾਈ ਮਿਲਦੀ ਨਹੀਂ ਹੈਗੀ, ਵੀ ਜਿੱਥੇ ਬਣਦੇ ਆ ਉੱਥੇ ਜਾਇਓ, ਵੀ ਅਸੀਂ ਡੀਲਰਸ਼ਿਪ ਤੋਂ ਲਈ ਸੀ।
ਠੀਕ ਹੈ ਵੀਰੇ। ਮਤਲਬ ਕਿ ਦਿੱਕਤ ਆਈ ਉਹਨਾਂ ਨੂੰ।
ਸਾਨੂੰ ਬਾਈਆਂ ਨੇ ਇਹੀ ਪਹਿਲਾਂ ਆ ਕੇ ਕਿਹਾ, ਮੈਂ ਜਿਹੜੀ ਮੇਨ ਗੱਲ ਦੱਸਣਾ ਚਾਹੁੰਦਾ, ਕਹਿੰਦੇ ਸਮਾਨ ਮਿਲ ਜੂਗਾ।
ਹਾਂ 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 ਹਾਂ
ਮੈਂ ਕਿਹਾ ਬਾਈ ਮਿਲ ਜੂਗਾ, ਸਾਰਾ ਮਿਲ ਜਾਣਾ।
ਹਾਂ
ਕਹਿੰਦੇ ਬਾਈ ਮਤਲਬ ਐਂ ਨਾ ਕਰਿਓ ਵੀ ਵੇਚਣ ਲੱਗੇ ਤੁਸੀਂ ਕਹਿ ਦਿਓ ਉਹਦੇ ਵਾਂਗੂ ਵੀ ਮਿਲ ਜੂਗਾ ਮਿਲ ਜੂਗਾ, ਬਾਅਦ ਚ ਤੁਸੀਂ ਆਉਂ ਕਰ ਜਾਓ ਵੀ ਬਾਅਦ ਚੋਂ ਦਓ ਨਾ, ਵੀ ਅਸੀਂ ਵੱਧ ਪੈਸੇ ਅਸੀਂ ਤਾਂ ਖਰਚਣ ਲੱਗੇ ਆ, ਸਾਨੂੰ ਕੋਈ ਚਾਅ ਨਹੀਂ ਖਰਚਣ ਦਾ।
ਹਾਂ। ਨਾ ਨਾ, ਉਹਦਾ ਮਿਲਦਾ ਹੀ ਸਮਾਨ ਦਾ ਤਾਂ ਪਤਾ ਹੀ ਹੈ। ਬਸ ਠੀਕ,
ਸਾਨੂੰ ਇਹ ਆ ਵੀ ਕਈ ਬੰਦਿਆਂ ਤੋਂ ਪੁੱਛਿਆ ਵੀ ਸ਼ਕਤੀਮਾਨ ਦਾ ਜਿਹੜਾ ਸਮਾਨ ਆ ਉਹ ਮਿਲ ਜਾਂਦਾ ਵੀ ਏਜੰਸੀ ਤੋਂ ਹੀ।
ਮਿਲ ਜਾਂਦਾ, ਸਹੀ ਗੱਲ। ਠੀਕ ਆ ਵੀਰੇ, ਠੀਕ ਆ।
ਕਹਿੰਦਾ ਅਸੀਂ ਤਾਂ ਲੈਣ ਲੱਗੇ ਆ ਵੀ ਕੱਲ੍ਹ ਨੂੰ ਸਾਲੀ ਕੋਈ 19 ਇੱਕ ਗੱਲ ਨਾ ਕਰਿਓ ਵੀ ਸਮਾਨ ਨਾ ਮਿਲੇ।
ਉਨੀ ਕੀ ਗੱਲ ਨਾ ਹੋਵੇ। ਨਾ ਨਾ, ਠੀਕ ਆ ਵੀਰੇ, ਗੱਲ ਠੀਕ ਆ, ਠੀਕ ਆ।
ਚੱਕਰ ਇਹ ਆ ਇਹ ਇਦਾਂ ਬਾਈ ਚੀਜ਼ ਅਗਲਾ ਵੱਧ ਪੈਸੇ ਖਰਚਦਾ ਤਾਂ ਬੰਦਾ ਦੁਖੀ ਹੋ ਕੇ ਵੱਧ ਖਰਚਦਾ।
ਸਭ ਤੋਂ ਮੇਨ ਗੱਲ ਆਹੀ ਹੁੰਦੀ ਆ। ਠੀਕ ਆ। ਹਾਂ, ਉਹ ਤਾਂ ਹੈ। ਨਾ ਨਾ, ਗੱਲ ਠੀਕ ਆ ਵੀਰੇ, ਠੀਕ ਆ।
ਹਾਂ ਹਾਂ, ਜੇ ਉਹ ਸਪੇਅਰ ਪਾਰਟ ਦੇ ਦਿੰਦੇ ਬਾਈ ਹੋਣੀ ਤਾਂ ਅਗਲੇ ਨੇ ਫਿਰ ਅੱਜ ਵੀ ਉਹਨਾਂ ਦਾ ਹੀ ਲੈਣਾ ਸੀ ਬਾਈ, ਜੇ ਸਪੇਅਰ ਪਾਰਟ ਦੇ ਦਿੰਦੇ।
ਹੂੰ, ਬਿਲਕੁਲ ਬਿਲਕੁਲ ਬਿਲਕੁਲ। ਬਸ ਬਸ, ਉਹੀ ਗੱਲ ਹੈ।
ਬਣੀ ਦਾ ਬਣਾ ਬਾਈ, ਜਿੰਨੀ ਉਨੀ ਕੁ ਗੱਲ ਕਰੋ ਜਿੰਨੀ ਕੁ ਆਪਾਂ ਬਾਈ ਪੂਰੀ ਕਰ ਸਕਦੇ ਹਾਂ।
ਬਸ ਬਸ, ਉਹ ਤਾਂ ਹੈ,
ਜੇ ਆਪਾਂ ਵਾਧੂ ਗੱਲਾਂ ਕਰੀ ਜਾਈਏ ਫਿਰ ਅਗਲੇ ਪਤਾ ਬਾਅਦ ਚੋਂ ਕੀ ਆ ਕੇ ਕਹਿੰਦੇ ਆ ਵੀ ਬਾਈ ਜਦੋਂ ਤੁਸੀਂ ਵੇਚਣ ਲੱਗੇ ਸੀਗੇ ਉਦੋਂ ਤੁਸੀਂ ਆਹ ਗੱਲਾਂ ਕਰਦੇ ਸੀ, ਅੱਜ ਤੁਸੀਂ ਸਮਾਨ ਦੇ ਨਹੀਂ ਰਹੇ।
ਗੱਲ ਸਹੀ ਹੈ ਜੀ। ਠੀਕ ਹੈ ਵੀਰੇ। ਹੂੰ, ਹਾਂ, ਅੱਜ ਗੱਲਾਂ ਹੋਰ ਆ। ਠੀਕ ਆ।
ਹਾਂ, ਅਸੀਂ ਤਾਂ ਹੀ ਕਰਕੇ ਅਸੀਂ ਅਗਲੇ ਨੂੰ ਪਹਿਲਾਂ ਕਹਿ ਦਈਦਾ ਬਾਈ ਸਾਡੀ ਨਾ ਗਾਰੰਟੀ ਨਹੀਂ ਹੈਗੀ। ਕਈ ਬੰਦੇ ਪੁੱਛ ਲੈਂਦੇ ਆ ਬਾਈ ਗਾਰੰਟੀ, ਅਸੀਂ ਕਿਹਾ ਵੀ ਸਾਡੀ ਬਾਈ ਗਾਰੰਟੀ ਕੋਈ ਨਹੀਂ, ਵਾਰੰਟੀ ਆ 2 ਸਾਲ ਦੀ।
ਹਾਂ ਹਾਂ ਹਾਂ, ਵਾਰੰਟੀ ਹੈ 2 ਸਾਲ ਦੀ। ਹਾਂ,
ਤੁਹਾਡਾ ਕੋਲ ਜਿਹੜਾ ਗੇਅਰ ਦਾ ਟੁੱਟਦਾ ਫ੍ਰੀ ਆਫ ਕਾਸਟ ਤੁਹਾਡਾ ਵਾਰੰਟੀ 'ਚ ਚੇਂਜ ਕਰਕੇ ਦੇਵਾਂਗੇ, ਰੂਟਾਵੇਟਰ ਨਹੀਂ ਚੇਂਜ ਹੋਣਾ, ਗਾਰੰਟੀ ਨਹੀਂ ਹੈਗੀ।
ਚੇਂਜ ਕਰਾਂਗੇ। ਹਾਂ, ਰੋਟਾਵੇਟਰ ਨਹੀਂ ਚੇਂਜ ਹੋਣਾ। ਹਾਂ, ਉਹ ਗੱਲ ਤਾਂ ਹੈਗੀ ਉਹ ਆ। ਹਾਂ, ਠੀਕ ਹੈ ਵੀਰੇ।
ਹਾਂ ਉਹ ਚੀਜ਼ ਆ। ਹਾਂ
ਤੇ ਲੋ ਜੀ ਬਾਈ, ਬਾਈ ਨੇ ਬਹੁਤ ਵਧੀਆ ਜਾਣਕਾਰੀ ਦਿੱਤੀ ਤੇ ਬਾਈ ਦੀ ਗੱਲ ਸਹੀ ਹੈ, ਜਿਹੜੀ ਗਾਰੰਟੀ ਵਾਰੰਟੀ ਦਾ ਬਾਈ ਇਹ ਕਈ ਡੀਲਰ ਝੂਠ ਬੋਲ ਕੇ ਦੇ ਦਿੰਦੇ ਬਾਈ, ਪਰ ਆਪਾਂ ਸਾਰਿਆਂ ਨੂੰ ਕਹਿੰਦੇ ਇਹਦੀ ਸਿਰਫ ਵਾਰੰਟੀ ਹੁੰਦੀ ਹੈ, ਸਿਰਫ ਪਾਰਟ ਚੇਂਜ ਹੁੰਦਾ ਬਾਈ। ਸ਼ਕਤੀਮਾਨ ਦੀ ਗੱਲ ਕਰਦਾ, ਬਾਕੀਆਂ ਦਾ ਮੈਨੂੰ ਪਤਾ ਨਹੀਂ। ਜੇ ਕੋਈ ਦਿੱਕਤ ਆਉਂਦੀ ਹੈ ਗੇਅਰ 'ਚ ਕੁਛ ਵੀ, ਤਾਂ ਉਹਦਾ ਸਿਰਫ ਪਾਰਟ ਚੇਂਜ ਹੁੰਦਾ ਏ, ਕੋਈ ਮਤਲਬ ਕਿ ਰੋਟਾਵੇਟਰ ਨਹੀਂ ਚੇਂਜ ਹੁੰਦਾ। ਠੀਕ ਹੈ ਜੀ। ਬਾਕੀ ਦੱਸਿਆ ਬਾਈ ਨੇ ਰੇਟ ਦਾ ਬਾਈ ਜ਼ਰੂਰ ਫਰਕ ਹੈਗਾ ਏ ਬਾਕੀ ਰੋਟਾਵੇਟਰਾਂ ਨਾਲੋਂ। ਚਲੋ ਕੁਆਲਿਟੀ ਦਾ ਵੀ ਜੇ ਮੰਨ ਕੇ ਚਲੋ ਕੁਆਲਿਟੀ ਦਾ ਫਰਕ ਤਾਂ ਰੇਟ ਦਾ ਵੀ ਤਾਂ ਹੀ ਫਰਕ ਹੈ ਜੀ। ਠੀਕ ਹੈ। ਬਾਕੀ ਚਲੋ ਗਾਹਕ ਕਸਟਮਰ ਲੱਖ ਵਾਲਾ ਵੀ ਆ, ਹੁਣ ਇਹਨਾਂ ਦਾ ਮਹਿੰਗਾ ਏ, ਇਹਨਾਂ ਦਾ 1,40,000 42,000 ਦਾ, ਉਹ ਵੀ ਵਿਕਦਾ ਏ, ਘੱਟ ਰੇਟ ਵਾਲੇ ਵਿਕਦਾ ਏ। ਤੇ ਚੀਜ਼ਾਂ ਜਾਣੀ ਕਿ ਸਾਰੀਆਂ ਵਧੀਆ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ। ਇੱਕ ਬਾਈ ਇਹਨਾਂ ਕੋਲ ਸੈਕਿੰਡ ਹੈਂਡ ਵੀ ਪਿਆ ਬਾਈ, ਆਹ ਦੇਖੋ SCR ਦਾ, ਇਹ ਰੰਗ ਸ਼ਕਤੀਮਾਨ ਵਾਲੀ ਆ, ਚੀਜ਼ ਵੀ ਵਧੀਆ ਬਾਈ, ਬਲੇਡ ਸਮਝ ਲਓ ਨਵੇਂ ਆ ਵਰਗੇ ਹੀ ਪਏ ਆ।
ਦੋਨੇ ਪਾਸੇ ਡਿਸਕਾਂ ਲੱਗੀਆਂ ਬਾਈ। SCR ਦਾ ਇਹ 7 ਫੁੱਟ ਆ, ਦੇਖੋ ਬਿਲਕੁਲ ਸਾਫ਼ ਰੋਟਾਵੇਟਰ ਹੈ। 75,000 ਰੁਪਏ ਰੇਟ ਆ ਬਾਈ ਇਹਦਾ, 75,000 ਰੁਪਏ ਦਾ ਮਿਲੂਗਾ ਇਹ ਜੇ ਕਿਸੇ ਨੇ ਲੈਣਾ ਹੋਇਆ। ਦਬੱਲੇ ਡਿਸਕਾਂ ਹੈ। ਜੇ ਕੋਈ ਹੋਇਆ ਬਾਈ ਚੱਲਦਾ ਰੋਟਾਵੇਟਰ ਕਿਸੇ ਨੇ ਲੈਣਾ ਹੈ ਤਾਂ ਬਾਈ ਨਾਲ ਕੋਲ ਆ ਕੇ ਦੇਖ ਸਕਦਾ, ਰੋਪੜੇ ਪਏ ਆ ਤੇ ਆ ਕੇ ਦੇਖ ਲਿਓ। ਚਲਾ ਕੇ ਦੇਖਣਾ ਹੋਇਆ ਉਹ ਵੀ ਦੇਖ ਲਿਓ। ਉਰੇ ਟਰੈਕਟਰ ਖੜੇ ਆ, ਟਰੈਕਟਰ ਨਾਲ ਪਾ ਕੇ ਦੇਖ ਲਿਓ ਚੈੱਕ ਕਰਕੇ, ਜੇ ਤੁਹਾਨੂੰ ਪਸੰਦ ਆਇਆ ਤਾਂ ਸੌਦਾ ਕਰ ਲਿਓ। ਇੱਕ ਬਾਈ 575 ਆਇਆ ਮਹਿੰਦਰਾ ਵਾਲੇ ਵੀਰਾਂ ਕੋਲ, ਤੁਹਾਨੂੰ ਦਿਖਾ ਦਿੰਦੇ ਆ। ਆਹ ਖੜਾ ਜੀ ਟਰੈਕਟਰ, ਗੁਡੀਅਰ ਦੇ ਟਾਇਰ ਆ ਬਾਈ, ਟਾਇਰ ਅੱਧੇ ਕੇ ਆ। ਟਰੈਕਟਰ ਦੀ ਕੰਡੀਸ਼ਨ ਠੀਕ ਠਾਕ ਜੀ ਉਹ ਆ ਬਾਈ, ਜਾਣੀ ਕਿ 14 ਮਾਡਲ ਹੈ, 2014 ਹੈਗਾ ਬਾਈ, ਸਿੰਪਲ ਸਟੀਅਰਿੰਗ ਵਾਲਾ, ਭੂਮੀ ਪੁੱਤਰ। ਤੇ ਟਰੈਕਟਰ ਤੁਹਾਡੇ ਤੁਸੀਂ ਦੇਖ ਸਕਦੇ ਹੋ ਬਾਈ ਵੀਡੀਓ ਦੇ ਵਿੱਚ। ਬਾਕੀ ਜੇ ਕੋਈ ਹੋਇਆ ਚਾਹਵਾਨ 575 ਲੈਣ ਦਾ ਤਾਂ ਆ ਕੇ ਦੇਖ ਲਿਓ। ਸਵਰਾਜ ਏਜੰਸੀ ਖੜਾ ਹੈ, ਤੇਲ ਬ੍ਰੇਕਾਂ ਬਾਈ, ਸਟੀਅਰਿੰਗ ਸਿੰਪਲ ਆ, ਸਟੀਅਰਿੰਗ ਨਹੀਂ ਪਾਵਰ ਹੈਗਾ, ਸਟੀਅਰਿੰਗ ਸਿੰਪਲ ਦੇ ਵਿੱਚ ਆ। ਠੀਕ ਹੈ ਜੀ। ਮੂਹਰੇ ਵੇਟ ਵੀ ਬਾਈ ਪਿਆ ਵਾ ਐਨ ਹੈਵੀ, ਨੰਬਰ ਰੋਪੜ ਦਾ ਹੀ ਆ, PB 12 Ropar ਦਾ ਨੰਬਰ। ਤੇ ਸਟਾਰਟ ਵੀ ਦੇਖ ਲੈਂਦੇ, ਚਾਬੀ ਹੈਗੀ ਵਿੱਚੇ। ਲੋ ਜੀ, ਲੋ ਜੀ, ਸਟਾਰਟਿੰਗ ਵੀ ਕਰ ਲਓ ਚੈੱਕ ਬਾਈ, ਸਟਾਰਟਿੰਗ ਸ਼ੂਟਿੰਗ ਓਕੇ ਆ ਟਰੈਕਟਰ ਦੀ। ਬਾਕੀ ਛਤਰੀ ਦਾ ਕੱਪੜਾ ਲੱਗਣੇ ਵਾਲਾ ਬਾਈ, ਹੱਥ ਫੇਰੀ ਨਹੀਂ ਹੋਈ ਟਰੈਕਟਰ ਤੇ। ਲੋ ਜੀ, ਦੇਖ ਲਿਓ ਬਾਈ ਆ ਕੇ ਟਰੈਕਟਰ। ਅੱਜ ਵੈਸੇ ਇੱਧਰ ਖੜਾ, ਵੈਸੇ ਇਹਦੇ ਟਰੈਕਟਰ ਉੱਧਰ ਮੂਹਰੇ ਖੜਦਾ ਏਜੰਸੀ ਦੇ, ਤੇ ਨਿਗਾਹ ਮਾਰ ਸਕਦਾ ਕਿ ਇਹਨੂੰ ਦੇਖਣਾ ਹੋਇਆ। ਬਾਕੀ ਆਪਣੇ ਕੋਲ ਵੀ ਟਰੈਕਟਰ ਬਾਈ ਸੈਕਿੰਡ ਹੈਂਡ ਉਹ ਖੜਾ ਸਾਹਮਣੇ ਆਪਣੇ ਟਰੈਕਟਰ, ਮੈਸੀ ਖੜੇ ਜੀ, ਫਾਰਮ ਟਰੈਕ ਦੋ ਖੜੇ ਨੇ ਆਪਣੇ ਕੋਲ, 855। ਫਿਲਹਾਲ ਤੁਹਾਨੂੰ ਪਤਾ ਰੇ ਟਰੈਕਟਰ ਲਿਆ ਨਹੀਂ ਕੋਈ, ਵਿਕੇ ਹੈਗੇ ਇੱਕ ਦੋ ਟਰੈਕਟਰ, ਨਵਾਂ ਫਿਲਹਾਲ ਕੋਈ ਨਹੀਂ ਲਿਆ ਜੀ। ਤੇ ਚਲੋ ਠੀਕ ਹੈ ਜੀ, ਵੀਡੀਓ ਵੀ ਬਾਈ ਲੰਬੀ ਹੋਈ ਜਾਂਦੀ ਆ ਲੱਗੇ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਆ ਆਪਣੀ ਤਾਂ ਲਾਈਕ ਕਰ ਦਿਆ ਕਰੋ ਬਾਈ ਵੀਡੀਓ ਨੂੰ, ਤੇ ਆਪਣੇ YouTube ਨੂੰ ਚੈਨਲ ਨੂੰ ਵੀ ਕਰ ਦਿਆ ਕਰੋ ਸਬਸਕ੍ਰਾਈਬ। ਬਾਕੀ ਜੇ ਕਿਸੇ ਵੀ ਮੇਰੇ ਵੀਰ ਨੇ ਟਰੈਕਟਰ ਵੇਚਣਾ ਵੀ ਹੁੰਦਾ ਤਾਂ ਉਹ ਵੀ ਆਪਣੇ ਨਾਲ ਕੰਟੈਕਟ ਕਰਿਆ ਕਰੋ ਬਾਈ। ਆਪਣੇ ਟਰੈਕਟਰ ਦੀਆਂ ਫੋਟੋ ਵੀਡੀਓ ਪਾ ਦਿਆ ਕਰੋ, ਰੇਟ ਨਾਲ ਜ਼ਰੂਰ ਦੱਸ ਦਿਆ ਕਰੋ ਵੀਰੇ ਟਰੈਕਟਰ ਦਾ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ, ਮਿਲਦੇ ਹਾਂ ਕਿਸੇ ਹੋਰ ਨਵੀਂ ਵੀਡੀਓ ਦੇ ਵਿੱਚ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।